ਮਾਨ।
ਕਾਰ ਸੀਗੀ, ਮੋਟਰਸਾਈਕਲ ਸੀਗਾ, ਸਾਈਕਲ ਸੀ ਤੇ ਦੋ, ਤੇ ਇੱਕ ਮੇਰਾ ਕਣਕ ਵਾਲਾ ਡਰਮ ਜਿਹਾ ਸੀਗਾ, ਚਾਲੀ ਪੰਜਾਹ ਮਣ ਕਣਕ ਹੈ, ਕੋਈ ਪੇਟੀਆਂ ਬੂਟੀਆਂ ਸੀ।
ਹੂੰ। ਤੇ ਬ- ਬਈ ਕਿਸੇ ਨੇ ਪਹਿਲਾਂ ਸੁਣਵਾਈ ਨਹੀਂ ਕਰੀ ਹਨਾ? ਬਚਾਅ ਹੋ ਸਕਦਾ ਸੀ ਜੇ ਕੋਈ ਸੁਣਦਾ ਤਾਂ।
ਬਸ ਸਤਾਈ ਤਰੀਕ ਦੀ ਦਿੱਤੀ ਵੀ ਸੀਗੀ ਜਿਹਨੂੰ ਕਿਸੇ ਨੇ ਕੋਈ ਇਹਦੀ ਐਨਓਸੀ ਨਹੀਂ, ਉਹ ਬਿਨਾਂ ਉਵੇਂ ਲਾਇਆ ਪਿਆ ਜੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਸਾਡਾ ਪੱਤਰਕਾਰ ਭਰਾ ਜਿਹੜਾ ਰਾਜੂ ਆ ਗਿੱਦੜਬਾਹਾ ਤੋਂ, ਜਿਹੜਾ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਚੱਕਦਾ ਹੈ, ਤੇ ਅੱਜ ਬਈ ਇੱਕ ਸੌ ਪੈਂਤੀ ਫੁੱਟ ਲੰਮਾ, ਚਾਲੀ ਫੁੱਟ ਟਾਵਰ ਹੈ ਜਿਹੜਾ ਆ, ਤੁਸੀਂ ਮਾੜਾ ਜਿਹਾ ਦਿਖਾ ਦਿਓ।
ਹੂੰ।
ਮੈਂ ਪੰਜਾਬ ਦੇ ਲੋਕਾਂ ਨੂੰ ਆਹਦਾ ਯਾਰ ਬਈ ਆਹ ਹਾਲਾਤ ਹੈ ਵੀ ਘਰਾਂ ਦੇ ਵਿੱਚ, ਪਿੰਡ ਦੇ ਜਮਾਂ ਵਿੱਚ ਇਹ ਟਾਵਰ ਪਹਿਲੀ ਗੱਲ ਤਾਂ ਲੱਗ ਹੀ ਨਹੀਂ ਸਕਦਾ। ਤੁਸੀਂ ਰਣਜੀਤ ਬਾਈ ਆਹ ਧਿਆਨ ਮਾਰ ਲਓ, ਬਾਈ ਦਾ ਨੁਕਸਾਨ ਬਹੁਤ ਵੱਡੀ ਪੱਧਰ ਤੇ ਹੋਇਆ ਹੈ ਤੇ ਪੰਜਾਬ ਦੇ ਲੋਕੋ ਇਹ ਲੱਗ ਹੀ ਨਹੀਂ ਸਕਦਾ। ਤੇ ਜਿਹੜੇ ਬਾਈ ਨੇ ਲਵਾਇਆ ਕੋਈ ਦਸ ਹਜ਼ਾਰ ਦੇ ਲਾਲਚ ਨਾਲ, ਆਪਾਂ ਠੀਕ ਆ ਮਜਬੂਰੀਆਂ ਬਣ ਜਾਂਦੀਆਂ, ਤੇ ਆਪਾਂ ਐਡਾ ਵੱਡਾ ਇਹਦਾ ਨੁਕਸਾਨ ਆ, ਇਹ ਅੰਨੇ ਕਰਦਾਗਾ। ਇਹ ਪਿੰਡੋਂ ਪੰਜ ਕਿਲੋਮੀਟਰ ਬਾਹਰ ਹੁੰਦਾ ਹੈ। ਕੰਪਨੀਆਂ ਨੇ ਤਾਂ ਆਉਣਾ ਤੁਹਾਡੇ ਘਰਾਂ ਤੇ, ਤੁਹਾਡੀ ਥਾਂ ਤੇ, ਤੁਹਾਡੇ ਇੱਥੇ ਕਬਜ਼ਾ ਕਰਨਾ ਹੈ। ਤੇ ਇਹਨਾਂ ਨੇ ਉਦੋਂ ਵੀ ਆਵਾਜ਼ ਇਹਦੀ ਚੱਕੀ ਸੀ, ਨਹੀਂ ਸੁਣਵਾਈ ਹੋਈ। ਉਸ ਤੋਂ ਬਾਅਦ ਸਤਾਈ ਅੱਠ ਨੂੰ ਦੋ ਹਜ਼ਾਰ ਚੌਵੀ ਨੂੰ ਇਹੀ ਰਾਜੂ ਬਾਈ ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਧਿਆਨ ਚ ਕਰਕੇ ਆਇਆ ਵੀ ਸਾਨੂੰ ਬਹੁਤ ਵੱਡਾ ਨੁਕਸਾਨ ਹੈ, ਮੇਰੇ ਘਰ ਦਾ ਨੁਕਸਾਨ ਹੋ ਰਿਹਾ ਹੈ ਤੇ ਇਹਦੇ ਤੇ ਤੁਰੰਤ ਕੋਈ ਕਾਰਵਾਈ ਕੀਤੀ ਜਾਵੇ, ਐਕਸ਼ਨ ਲਿਆ ਜਾਵੇ। ਨਹੀਂ ਲਿਆ ਗਿਆ। ਇਹਦਾ ਬਾਈ ਕੀ ਹੈ, ਚਾਲੀ ਫੁੱਟ ਥੱਲਿਓਂ ਲੰਮਾ ਥੱਲਿਓਂ ਤੇ ਬਾਰਾਂ ਫੁੱਟ ਡੂੰਘਾ ਇਹ ਟੋਆ ਪੱਟਿਆ ਹੈ।
ਹੂੰ। ਟੋਆ ਪੱਟਿਆ ਜਿਹੜਾ।
ਤੇ ਇਹ ਉਦੋਂ ਲਾਇਆ ਇਹਨਾਂ ਨੇ, ਇਹ ਦੱਸਦਾ ਹੁਣ ਰਾਜੂ ਵੀ ਜਦੋਂ ਮੀਂਹ ਆ ਰਹੇ ਸੀ, ਬਾਰਿਸ਼ ਆ ਰਹੀ ਸੀ, ਇਹਨਾਂ ਨੇ ਲਾਉਣ ਦੀ ਕੀਤੀ ਵੀ ਕੋਈ ਵਿਰੋਧ ਨਾ ਕਰ ਲੇ ਤੇ ਵੀ ਮੁੜ ਕੇ ਇਹ ਟਿੰਡ ਫੋੜੀ ਆਪਣੀ ਚੱਕੀ ਜਾਊਗੀ।
ਹੂੰ।
ਤੜਕੇ ਚਾਰ ਵਜੇ ਉੱਠ ਕੇ ਇਹ ਖੰਭੇ ਕੱਢਣ ਲੱਗ ਜਾਂਦੇ ਸੀ, ਆਹ ਜਿਹੜੇ ਪਾਈਪਾਂ ਜੀਆਂ। ਤੇ ਬਾਈ ਜੀ ਇਹਨਾਂ ਨੇ ਦੋ ਦਿਨਾਂ ਤਿੰਨਾਂ ਦਿਨਾਂ ਚ ਕੰਪਲੀਟ ਕਰਤਾ ਤੇ ਥਾਂ ਦੀ ਥੱਲੋਂ ਗਡਾਈ ਨਹੀਂ ਹੋਈ, ਉਹ ਪਾਣੀ ਪੈਂਦਾ ਰਿਹਾ ਮਕਾਨ ਦੇ ਵਿੱਚ ਲਗਾਤਾਰ ਜਦੋਂ ਮੀਂਹ ਹੁੰਦੇ। ਸਭ ਤੋਂ ਵੱਡੀ ਗੱਲ ਇੱਕ ਇਹ ਹੈ, ਜਦੋਂ ਤੁਸੀਂ ਲਵਾਇਆ ਇਹ ਬਣਾ ਲਿਆ, ਇਹਦਾ ਪਾਣੀ ਦਾ ਨਿਕਾਸ ਤਾਂ ਕ- ਕ- ਦੱਸੋ ਵੀ ਕਿੱਧਰ ਦੀ ਨਿਕਲੂਗਾ। ਉਹ ਪਾਣੀ ਦਾ ਨਿਕਾਸ ਵੀ ਨਹੀਂ ਕਿਸੇ ਪਾਸੇ ਦੀ ਨਿਕਲਦਾ, ਨਾ ਇਹਦਾ ਬਾਰਿਸ਼ਾਂ ਦਾ ਪਾਣੀ ਨਿਕਲ ਰਿਹਾ। ਥੱਲੋਂ ਜਿਹੜੀ ਡੂੰਘਾਈ ਆ ਉਹ ਥੱਲੋਂ ਉਹ ਪੂਰੀ ਤਰ੍ਹਾਂ ਗੁੱਡਿਆ ਨਹੀਂ ਗਿਆਗਾ, ਉਹਦੀ ਕਟਾਈ ਨਹੀਂ ਹੋਈ ਥਾਂ ਦੀ।
ਹੂੰ।
ਉਹ ਬਾਰਿਸ਼ਾਂ ਦਾ ਪਾਣੀ ਪੈਣ ਕਾਰਨ ਤੇ ਅੱਜ ਇਹਦਾ ਘਰ ਡਿੱਗ ਪਿਆ। ਐਦੋਂ ਵੀਹ ਪੱਚੀ ਸਕਿੰਟ ਇਹ ਆਪਦੀ ਬੇਟੀ ਨੂੰ ਲੈ ਕੇ ਆਇਆ, ਇੱਥੇ ਲਿਆ ਕੇ ਨੇ ਮੋਟਰਸਾਈਕਲ ਠੱਲਿਆ ਤੇ ਜਾ ਕੇ ਪਾਣੀ ਦਾ ਗਲਾਸ ਪੀਤਾ ਤੇ ਦੜਾ ਦੜ ਇਹ ਜਦੋਂ ਡਿੱਗ ਪਿਆ। ਤੇ ਜੇ ਬਾਈ ਮਾਨੀ ਲਕਸ- ਨੁਕਸਾਨ ਹੋ ਜਾਂਦਾ ਪਰਿਵਾਰ ਦਾ, ਜਾਂ ਪਰਿਵਾਰ ਸਾਰਾ ਤਿੰਨ ਜੀ ਆ ਚਾਰ ਘਰ 'ਚ ਇੱਥੇ ਕੋਈ ਕੰਮ ਕਰਦੇ ਹੁੰਦੇ ਤੇ ਸਾਰਾ ਪਰਿਵਾਰ ਹੀ ਨੱਪਿਆ ਜਾਂਦਾ।
ਹੂੰ।
ਇਹਦਾ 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 ਜ਼ਿੰਮੇਵਾਰ ਕੌਣ ਸੀ? ਪ੍ਰਸ਼ਾਸਨ ਜ਼ਿੰਮੇਵਾਰ ਸੀ ਇਹਦਾ?
ਤੇ ਇਸ ਕਰਕੇ ਇੱਕ ਗਰੀਬ ਬੰਦੇ ਨੇ ਲੋਕਾਂ ਦੀ ਆਵਾਜ਼ ਚੱਕਦਾ, ਮਿਹਨਤ ਕਰਦਾ ਹੈ, ਇੱਕ ਆਪਦੀ ਗੱਡੀ ਲਈ ਕਣਕ ਵਾਲਾ ਡਰਮ ਥੱਲੇ ਨੱਪਿਆ ਗਿਆ ਬਾਈ, ਮੋਟਰਸਾਈਕਲ ਥੱਲੇ ਨੱਪਿਆ ਗਿਆ, ਗੱਡੀ ਥੱਲੇ ਨੱਪੀ ਗਈ। ਤੇ ਅੱਜ ਖੁਰਨੀ ਬਣਾਉਣੀ ਹੈ ਨਾ, ਦਸ ਹਜ਼ਾਰ ਰੁਪਿਆ ਚਾਹੀਦਾ, ਤੇ ਐਡਾ ਜਿਹੜਾ ਬਰਾਂਡਾ ਪਾਉਣਾ ਘੱਟੋ ਘੱਟ ਦੋ ਲੱਖ ਰੁਪਿਆ ਚਾਹੀਦਾ, ਤੇ ਸਵਾ ਲੱਖ ਦੀ ਗੱਡੀ ਆ, ਡੇਢ ਤੋਂ ਘੱਟ ਇਹ ਨਹੀਂ ਆਉਂਦੀ, ਮਸਾਂ ਅਗਲਾ ਆਪਦਾ ਸਾਧਨ ਬਣਾਉਂਦਾ, ਉਹ ਵੀ ਨੱਪਿਆ ਗਿਆ। ਮੋਟਰਸਾਈਕਲ ਸੀ ਪੰਦਰਾਂ ਵੀਹ ਹਜ਼ਾਰ ਰੁਪਏ ਦਾ, ਉਹ ਵੀ ਨੱਪਿਆ ਗਿਆ। ਕਣਕ ਵਾਲਾ ਡਰਮ ਵੀ ਨੱਪਿਆ ਗਿਆ, ਸਾਰਾ ਸਮਾਨ ਨੱਪਿਆ ਗਿਆ, ਤੇ ਪੰਜ ਤੋਂ ਛੇ ਲੱਖ ਦਾ ਇਹਦਾ ਨੁਕਸਾਨ ਹੋ ਗਿਆ। ਤੇ ਜਿਹੜਾ ਆਹ ਨੁਕਸਾਨ ਕਰ ਰਿਹਾ ਸਾਡੇ ਲੋਕਾਂ ਦਾ, ਇਹਦਾ ਤਾਂ ਕੋਈ ਕਹਿ ਹੀ ਨਹੀਂ ਸਕਦੇ। ਨੇੜੇ ਸਕੂਲ ਹੈ, ਪਿੰਡ ਦੇ ਵਿੱਚ ਹੈ, ਗਲੀਆਂ ਦੇ ਵਿੱਚ ਹੈ, ਘਰਾਂ ਦੇ ਵਿੱਚ ਹੈ, ਤੇ ਯਾਰ ਕਿੱਥੇ ਸੁੱਤੇ ਪਏ ਆ ਪ੍ਰਸ਼ਾਸਨ? ਇਸ ਕਰਕੇ ਪੰਜਾਬ ਦੇ ਲੋਕੋ, ਥੋੜੇ ਬਹੁਤੇ ਲਾਲਚ ਨਾਲ ਆਪਦੀਆਂ ਜ਼ਮੀਰਾਂ ਨਾ ਮਾਰੋ। ਐਂ ਵੇਖੋ ਵੀ ਸਾਡੀਆਂ ਪੀੜ੍ਹੀਆਂ ਤੇ ਅਸਰ ਕੀ ਹੁੰਦਾ ਹੈ। ਜਿਨ੍ਹਾਂ ਨੇ ਲਵਾਏ ਆਪਦੇ ਟਾਵਰ ਕੋਠਿਆਂ ਤੇ, ਕਈ ਬੰਦੇ ਇਹ ਨਿਗਾਹ ਖਿੱਚਦਾ ਹੈ, ਠੀਕ ਹੈ, ਆ ਵਰਤਦੇ ਆ, ਸੋਸ਼ਲ ਮੀਡੀਆ ਦਾ ਯੁੱਗ ਹੈ। ਇਹ ਪਿੰਡ ਤੋਂ ਪੰਜ ਕਿਲੋਮੀਟਰ ਤੋਂ ਸੱਤ ਕਿਲੋਮੀਟਰ ਬਾਹਰ ਹੋਣਾ ਚਾਹੀਦਾ, ਜਿੱਥੇ ਆਬਾਦੀ ਨਾ ਹੋਵੇ। ਆਬਾਦੀ ਵਾਲੇ ਥਾਂ ਇਹ ਲਾ ਨਹੀਂ ਸਕਦੇ। ਤੇ ਜੇ ਮਾਨੀ ਨੁਕਸਾਨ ਹੋ ਜਾਂਦਾ ਹੈ, ਜਾਨੀ ਨੁਕਸਾਨ ਹੋ ਜਾਂਦਾ ਹੈ, ਉਹਦਾ ਜ਼ਿੰਮੇਵਾਰ ਕੌਣ ਸੀ? ਮਾਲੀ ਨੁਕਸਾਨ ਤਾਂ ਹੋ ਹੀ ਗਿਆ, ਸਾਧਨ ਨਹੀਂ ਰਹੇ, ਬਰਾਂਡਾ ਡਿੱਗ ਪਿਆ, ਘਰ ਡਿੱਗ ਪਿਆ, ਜੱਦੋਜਹਿਦ ਕਰ ਰਿਹਾ। ਤੇ ਪ੍ਰਸ਼ਾਸਨ ਨੇ ਹੁਣ ਕਿਹੜਾ ਸਾਰ ਲੈ ਲਈ? ਹੁਣ ਹੁਣ ਕੀ ਕੀਤਾ ਇੱਥੋਂ ਦੇ ਪ੍ਰਸ਼ਾਸਨ ਨੇ? ਇੱਥੋਂ ਦੇ ਮੌਜੂਦਾ ਜਿਹੜੇ ਲੀਡਰ ਆ, ਜਿਹੜੇ ਸੱਤਾ ਦੇ ਵਿੱਚ ਹੈ, ਉਹ ਆਂਹਦੇ ਧਰਨਾ ਲਾ ਲਓ। ਫਿਰ ਯਾਰ ਸਾਨੂੰ ਕਹਿ ਦਿੰਦੇ ਆ, ਇਹ ਪੱਲੀ ਚੱਕ ਕੇ ਇਹ ਸੜਕਾਂ ਰੋਕ ਲੈਂਦੇ ਆ। ਹੁਣ ਦੱਸੋ ਵੀ ਜੇ ਇਹਦਾ ਮਸਲਾ ਹੱਲ ਨਾ ਹੋਇਆ ਤੇ ਕੀ ਕਰਾਂਗੇ? ਧਰਨਾ ਹੀ ਲਾਵਾਂਗੇ।
ਹੂੰ
ਇੱਥੋਂ ਦੇ ਜਦੋਂ ਨੁਮਾਇੰਦੇ ਕਹਿ ਰਹੇ ਆ ਜਿਹੜੇ ਸਰਕਾਰ ਦੇ ਆ ਵੀ ਤੁਸੀਂ ਧਰਨਾ ਲਾ ਲਓ ਜੇ ਮਸਲਾ ਹੱਲ ਕਰਾਉਣਾ, ਤੇ ਫਿਰ ਤੁਸੀਂ ਐਂ ਵੇਖੋ ਵੀ ਸਿਸਟਮ ਕਿੱਧਰ ਨੂੰ ਜਾ ਰਿਹਾ।
ਹਾਂ, ਇੱਕ ਗੱਲ ਤਾਂ ਇਹ ਹੈ ਨਾ ਵੀ ਜਿਵੇਂ ਐਡਾ ਵੱਡਾ ਟਾਵਰ ਹਾਂ, ਘੱਟੋ ਘੱਟ ਪੰਜਾਹ ਘਰ ਬਈ ਖਤਰੇ 'ਚ ਹੈ, ਉਹ ਲਾ ਕਿਵੇਂ ਦਿੱਤਾ ਗਿਆ ਪ੍ਰਸ਼ਾਸਨ ਤੋਂ, ਹਨਾ?
ਪੂਰਾ ਪਿੰਡ ਖਤਰੇ 'ਚ ਆ ਬਾਈ।
ਵੀ ਜੇ ਦੇਖੀਏ ਤਾਂ ਆਪਾਂ ਆਸੇ-ਪਾਸੇ ਦੇ ਪੰਜਾਹ ਘਰ ਇਹਦੇ ਡਿੱਗਣ ਨਾਲ ਹੀ ਹੈ, ਜੇ ਡਿੱਗ ਵੀ ਪਵੇ ਮੰਨ ਲਓ, ਤੇ ਉਹ ਤਾਂ ਰੇਡੀਏਸ਼ਨ ਨਾਲ ਤਾਂ ਸਾਰਾ ਪਿੰਡ ਹੀ ਹੈ।
ਆਇਆ ਦਾ ਕਿਸੇ ਨੇ ਇੱਥੇ ਮੌਕਾ ਦੇਖਿਆ ਹੀ ਨਹੀਂ ਹੋਣਾ। ਜੇ ਮੌਕਾ ਦੇਖਣ ਆਉਂਦੇ ਸ਼ਾਇਦ ਇਹ ਕੰਮ ਨਾ ਹੁੰਦਾ।
ਹੂੰ
ਕਾਗਜ਼ਾਂ ਦੇ ਵਿੱਚ ਮੌਕਾ ਦੇਖ ਲਿਆ, ਇਹਨੂੰ ਪਾਸ ਕਰਤਾ, ਪਤਾ ਨਹੀਂ ਉਹ ਮਨਜ਼ੂਰੀ ਮਿਲੀ ਆ ਕਿ ਨਹੀਂ ਮਿਲੀ, ਉਹ ਸਾਨੂੰ ਪੂਰੀ ਰਿਪੋਰਟ ਨਹੀਂ ਗਈ।
ਹੂੰ
ਇਹ ਇੱਥੇ ਗੱਡਣ ਦੀ ਕੀਤੀ, ਕਿਉਂਕਿ ਭਰਾਵਾ ਅੰਨੀ ਪੀਂਦੀ ਆ, ਕੁੱਤੀ ਝੜਦੀ ਆ, ਠੀਕ ਹੈ। ਮੰਨ ਲੈ ਕੱਲ ਨੂੰ ਕੋਈ ਹਨੇਰੀ ਮੀਂਹ ਆ ਜੇ, ਇਹ ਕਿੱਥੋਂ ਤੱਕ ਜਾਊਗਾ? ਘੱਟੋ ਘੱਟ ਪੰਜਾਹ ਘਰਾਂ ਦੇ ਪਰਿਵਾਰਾਂ ਨੂੰ ਲੈ ਕੇ ਜਾਊਗਾ। ਘਰ-ਬਾਰ ਤਾਂ ਡਿੱਗਣੇ ਆ, ਪਰਿਵਾਰਾਂ ਨੂੰ ਵੀ ਲੈ ਕੇ ਜਾਊਗਾ।
ਬਿਲਕੁਲ ਬਿਲਕੁਲ।
ਤੇ ਐਡੀ ਵੱਡੀ ਅਣਗਹਿਲੀ ਕਿਵੇਂ ਹੋ ਸਕਦੀ ਹੈ? ਹੁਣ ਜਦੋਂ ਘਰ-ਬਾਰ ਡਿੱਗ ਪਿਆ, ਅਜੇ ਕਿਹੜਾ ਪ੍ਰਸ਼ਾਸਨ ਐਕਸ਼ਨ ਦੇ ਵਿੱਚ ਆ ਗਿਆ? ਕੀ ਤੁਰੰਤ ਕੋਈ ਇਹਦਾ ਜਿਹੜਾ ਮਾਲੀ ਨੁਕਸਾਨ ਹੋਇਆ, ਇਹਦੇ ਬਾਰੇ ਕੀ ਸੋਚਿਆ ਪ੍ਰਸ਼ਾਸਨ ਨੇ?
ਹੂੰ
ਉਹ ਕੰਪਨੀ ਨੂੰ ਕਿਉਂ ਨਹੀਂ ਕਹਿੰਦੇ ਵੀ ਭਰਪਾਈ ਕਰੋ? ਉਹ ਕੰਪਨੀ ਤੇ ਕਿਉਂ ਨਹੀਂ ਕਾਰਵਾਈ ਕਰਦੇ? ਜਾਂ ਜਿਹਨੇ ਲਵਾਇਆ ਮਜਬੂਰੀ ਦੇ ਵਿੱਚ, ਠੀਕ ਆ, ਸਾਥੀ ਨੇ ਲਵਾ ਲਿਆ ਹੋਣਾ, ਉਹਦੇ ਤੇ ਕਿਉਂ ਨਹੀਂ ਐਕਸ਼ਨ ਵੀ ਭਾਈ ਤੂੰ ਕਿਉਂ ਲਵਾਇਆ, ਤੇਰਾ ਇੱਥੇ ਬਣਦਾ ਹੀ ਨਹੀਂ ਰਾਈਟ।
ਠੀਕ ਹੈ, ਵੀ ਤੇਰਾ ਰਾਈਟ ਨਹੀਂ ਬਣਦਾ ਸੀ ਇੱਥੇ।
ਹੂੰ
ਉਹ ਉਹਦੇ ਉਹਦੇ ਤੇ ਕਿਉਂ ਨਹੀਂ, ਕੰਪਨੀ ਨੂੰ ਕਿਉਂ ਨਹੀਂ ਪੁੱਛ ਗਿੱਛ ਹੋਈ ਵੀ ਤੁਸੀਂ ਘਰਾਂ ਦੇ ਵਿੱਚ ਕਿਉਂ ਲਾਇਆ ਤੇ ਐਡਾ ਵੱਡਾ ਉਹਦਾ ਨੁਕਸਾਨ ਹੋ ਗਿਆ। ਜੇ ਪਰਿਵਾਰ ਇਹਦੇ ਥੱਲੇ ਆ ਜਾਂਦਾ ਉਹਦਾ ਜ਼ਿੰਮੇਵਾਰ ਕੌਣ ਸੀ? ਤੇ ਜੇ ਕੱਲ ਨੂੰ ਇਹ ਹਨੇਰੀ ਦੇ ਕਾਰਨ ਕੋਈ ਹਾਦਸਾ ਹੁੰਦਾ ਤੇ ਅੱਧੇ ਪਿੰਡ ਨੂੰ ਲੈ ਕੇ ਇਹ ਜਾਂਦਾ, ਇਹਦਾ ਜ਼ਿੰਮੇਵਾਰ ਕੌਣ ਆ? ਕੰਪਨੀ ਜ਼ਿੰਮੇਵਾਰ ਹੈ ਜਾਂ ਜਿਹਨੇ ਲਵਾਇਆ ਉਹ ਜ਼ਿੰਮੇਵਾਰ ਹੈ ਜਾਂ ਪ੍ਰਸ਼ਾਸਨ ਜ਼ਿੰਮੇਵਾਰ ਹੈ? ਐਸਡੀਐਮ ਡੀਸੀ ਨੂੰ ਸਤਾਈ ਨੂੰ ਇਹਨੇ ਐਪਲੀਕੇਸ਼ਨਾਂ ਦਿੱਤੀਆਂ ਵੀ ਮੇਰੀ ਸੁਣਵਾਈ ਕਰ ਲਓ, ਮੇਰੇ ਘਰ ਦਾ ਬੁਰਾ ਹਾਲ ਹੋ ਰਿਹਾ ਹੈ, ਇੱਥੇ ਪਿੰਡ ਦਾ ਬੁਰਾ ਹਾਲ ਹੋ ਰਿਹਾ ਹੈ। ਕੀ ਐਕਸ਼ਨ ਲਿਆ ਉਹਨਾਂ ਨੇ? ਅੱਜ ਦਸ ਤੋਂ ਗਿਆਰਾਂ ਦਿਨ ਹੋ ਗਏ, ਉਹਦੇ ਤੇ ਕੀ ਸੋਚਿਆ? ਕੀ ਉਡੀਕ ਕਰ ਰਹੇ ਸੀ ਵੀ ਪਰਿਵਾਰ ਦਾ ਨੁਕਸਾਨ ਹੋਵੇ, ਮਾਲੀ ਨੁਕਸਾਨ ਹੋਵੇ, ਜਾਨੀ ਨੁਕਸਾਨ ਹੋਵੇ, ਫੇਰ ਤੁਸੀਂ ਕਾਰਵਾਈ ਕਰੋਗੇ? ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਯਾਰ ਜੇ ਤੁਸੀਂ ਆਖਦੇ ਆ ਸੱਥਾਂ ਤੋਂ, ਗਲੀਆਂ ਤੋਂ, ਪਿੰਡਾਂ ਤੋਂ ਚੱਲਣੀ ਹੈ ਇਹ, ਤੇ ਆਹ ਹਾਲਾਤ ਕਿਉਂ ਹੋ ਰਹੇ ਨੇ? ਆਉਣ ਵਾਲੇ ਸਮੇਂ 'ਚ ਗਿੱਦੜਬਾਹਾ 'ਚ ਤੁਸੀਂ ਮੰਤਰੀ ਫਿਰਦੇ ਨੇ ਘੂ ਘੂ ਕਰਦੇ ਤੁਹਾਡੇ, ਤੇ ਹਾਲਾਤ ਇਹ ਨੇ, ਇੰਨਾ ਕੁ ਕਾਰਵਾਈ ਹੋ ਰਹੀ ਹੈ, ਤੇ ਫਿਰ ਆਹ ਭਰਾ ਦੀ ਕਿਉਂ ਨਹੀਂ ਸਾਰ ਲਈ ਜੀ? ਜਿਹੜਾ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਤੁਹਾਡੇ ਨੂੰ ਚੱਕਦਾ ਹੈ, ਜਦੋਂ ਕਿਸੇ ਤੇ ਮੁਸੀਬਤ ਪੈਂਦੀ ਹੈ ਉਹਨਾਂ ਦੀ ਆਵਾਜ਼ ਬੁਲੰਦ ਕਰਦੇ ਆ। ਸਾਡਾ ਪੱਤਰਕਾਰਾ ਭਾਈਚਾਰਾ ਚੌਥਾ ਥੰਮ ਹੈ, ਸਾਡਾ ਨੌ ਮਾਸ ਦਾ ਰਿਸ਼ਤਾ ਹੈ। ਅੱਜ ਉਹਦੇ ਤੇ ਬਿਪਤਾ ਪੈ ਗਈ, ਸਾਡਾ ਫਰਜ਼ ਬਣਦਾ ਸਾਰਿਆਂ ਦਾ, ਇਸ ਪਿੰਡ ਦਾ ਵੀ, ਨਗਰ ਦਾ ਵੀ, ਆਸੇ-ਪਾਸੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਰਾਜੂ ਦੇ ਨਾਲ ਆ ਕੇ ਖੜੋ, ਪੱਤਰਕਾਰਾ ਭਾਈਚਾਰਾ ਵੀ ਤੁਹਾਡਾ ਨਾਲ ਆ ਕੇ ਖੜੇ, ਰਾਜੂ ਦੀ ਆਵਾਜ਼ ਬਣੋ, ਇਹਨੂੰ ਇਨਸਾਫ ਦਿਵਾਓ, ਇਹਦਾ ਜਿਹੜੀ ਮਾਲੀ ਸਹਾਇਤਾ ਉਹ ਆਪਾਂ ਦਵਾਈਏ ਤੇ ਇੱਥੋਂ ਇਹਨਾਂ ਨੂੰ ਚੱਲਦਾ ਕਰੀਏ ਜਿਹੜੇ ਆ ਲਾਏ ਬੈਠੇ ਆ ਇੱਥੇ ਇੱਕ ਸੌ ਪੈਂਤੀ ਫੁੱਟ ਖੰਭੇ।
ਤੇ ਕੀ ਐਕਸ਼ਨ ਕੀ ਰਹੂ ਅੱਗੇ, ਕੀ ਰਣਨੀਤੀ ਕੀ ਬਣਾਈ ਹੈ ਬਈ ਇਹਨੂੰ ਲੈ ਕੇ ਅੱਗੇ ਹੁਣ?
ਅਸੀਂ ਇਹ ਸੋਚਿਆ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਸੀਂ ਮੀਟਿੰਗ ਵੀ ਕਰਾਂਗੇ। ਅੱਜ ਸਾਡੇ ਆਗੂਆਂ ਨੇ ਵੀ ਆਉਣਾ ਸੀ ਕਿਉਂਕਿ ਨਾਲ ਵੀ ਕੁਝ ਕਾਰਨ ਹੋ ਗਏ, ਰਾਤ ਅਸੀਂ ਚੰਡੀਗੜ੍ਹੋਂ ਆਏ ਹਾਂ, ਕੁਝ ਥੱਕੇ ਥੁੱਕੇ ਆਏ ਸੀ। ਅਸੀਂ ਇਹ ਸੋਚਿਆ ਜਦੋਂ ਰਾਤ ਭਰਾ ਦਾ ਫੋਨ ਗਿਆ, ਭਾਵੁਕ ਰੋਣ ਲੱਗ ਗਿਆ ਵੀ ਬਾਈ ਮੇਰਾ ਬਹੁਤ ਵੱਡਾ ਨੁਕਸਾਨ ਹੋ ਗਿਆ, ਤਾਂ ਹਾਂ ਮਾਰਨ ਲੱਗ ਗਿਆ ਯਾਰ, ਸਾਡਾ ਵੀ ਮਨ ਭਰਿਆ ਆ।
ਹੂੰ
ਰਾਹ 'ਚ ਅਸੀਂ ਚੰਡੀਗੜ੍ਹ ਤੋਂ ਆ ਰਹੇ ਸੀ, ਅਸੀਂ ਆਖਿਆ ਬਾਈ ਤੇਰੇ ਨਾਲ ਆ, ਤੂੰ ਘਬਰਾ ਨਾ। ਅਸੀਂ ਪ੍ਰਸ਼ਾਸਨ ਨੂੰ ਬਾਈ ਦੋ ਦਿਨ ਦਿੰਨੇ ਆ, ਠੀਕ ਹੈ, ਫਿਰ ਅਸੀਂ ਆਪਦਾ ਮੀਟਿੰਗ ਵਿਚਾਰ ਕੇ ਅਸੀਂ ਪ੍ਰਸ਼ਾਸਨ ਨੂੰ ਕਿਹੜਾ ਥਾਣਾ ਘੇਰ ਕੇ ਅਸੀਂ ਕਿਹਨੂੰ ਘੇਰਨਾ, ਫਿਰ ਉਹ ਅਸੀਂ ਮੀਟਿੰਗ 'ਚ ਵਿਚਾਰ ਕੇ ਤੇ ਇਹਦੇ ਇਸ ਭਰਾ ਦੀ ਆਵਾਜ਼ ਚੱਕਾਂਗੇ ਤੇ ਇਹਦੇ ਨਾਲ ਖੜਾਂਗੇ ਤੇ ਇਹਨੂੰ ਇਨਸਾਫ ਦਵਾ ਕੇ ਰਵਾਂਗੇ।
ਹਾਂ ਰਾਜੂ ਬਈ,
ਵੀਰ ਜੀ, ਇਹ ਨਾਲ ਨਾ ਟਾਵਰ ਲੱਗ ਰਿਹਾ ਸੀਗਾ, ਟਾਵਰ ਲੱਗਦੇ ਨੂੰ ਦਸ ਪੰਦਰਾਂ ਦਿਨ ਹੋ ਗਏ ਸੀਗੇ। ਐਸ ਡੀ ਐਮ ਦੇ ਆਪਣਾ ਤੇ ਤਹਿਸੀਲਦਾਰ ਸਾਹਿਬ ਨੂੰ ਸਤਾਈ ਤਰੀਕ ਦੀ ਦਿੱਤੀ ਵੀ ਆ ਦਰਖਾਸਤ, ਪਰ ਉਹ ਕੋਈ ਕਾਰਵਾਈ ਨਹੀਂ ਹੋਈ। ਇਹਨਾਂ ਨੇ ਡੂੰਘਾ ਪੜਤਾ, ਚਾਲੀ ਫੁੱਟ ਲੰਬਾ ਸੀਗਾ, ਪੰਦਰਾਂ ਵੀਹ ਫੁੱਟ ਮੇਰਾ ਡੂੰਘਾ ਸੀਗਾ ਤੇ ਇੱਕ ਸੌ ਪੈਂਤੀ ਫੁੱਟ ਉੱਚਾ ਹੈ। ਉਹ ਕੀ ਸੀਗਾ, ਉਹ ਉਦੋਂ ਭਰਨ ਵਾਸਤੇ ਮਤਲਬ ਜਦੋਂ ਸੀਗਾ ਪਈ ਜਾਂਦਾ, ਮੀਂਹ ਪਈ ਜਾਂਦਾ ਸੀਗਾ, ਉਹ ਮੇਰੇ ਘਰ ਵਾਲੇ ਪਾਸੇ ਥਾਂ ਨੀਵਾਂ ਸੀ ਕੰਧ ਨਾਲ, ਥਾਂ ਨੀਵਾਂ ਹੋਣ ਕਰਕੇ ਤੇ ਉਹ ਜਿਹੜਾ ਸੀਗਾ ਪਾਣੀ ਨਾਲ ਪੈ ਗਿਆ ਤੇ ਉਹ ਕੰਧ ਜਿਹੜੀ ਉਧਰ ਨੂੰ ਉੱਲਰ ਗਈ ਥੋੜ੍ਹੀ ਜੀ, ਉਧਰ ਨੂੰ ਉਧਰ ਉੱਲਰਨ ਕਰਕੇ ਉਹ ਉਧਰ ਡਿੱਗ ਪਈ ਕੰਧ ਤੇ ਸਾਰੀ ਛੱਤ ਡਿੱਗ ਪਈ। ਬਸ ਦੋ ਮਿੰਟ ਪਹਿਲਾਂ ਮੈਂ ਮੋਟਰਸਾਈਕਲ ਲਾ ਕੇ ਬਾਹਰ ਨਿਕਲਿਆ, ਕਾਰ ਪਹਿਲਾਂ ਖੜ੍ਹੀ ਸੀ, ਮੋਟਰਸਾਈਕਲ ਲਾ ਕੇ ਮੈਂ ਪਾਣੀ ਪੀਤਾ ਬਸ ਅਜੇ, ਤੇ ਨਾਲ ਦੀ ਨਾਲ ਡਿੱਗ ਪਈ, ਬਸ ਮੇਰਾ ਬਚਾਅ ਹੋ ਗਿਆ, ਬਾਕੀ ਤਾਂ ਨੁਕਸਾਨ ਤੁਹਾਨੂੰ ਦਿਸੀ ਜਾਂਦਾ।
ਹਾਂ ਕਾਰਾਂ ਕੁਰਾਂ ਤੇ ਸਾਰਾ ਹਨਾ ਨੱਬਿਆ ਗਿਆ ਵਿੱਚ ਸਮਾਨ।
ਹਾਂ, ਕਾਰ ਸੀਗੀ, ਮੋਟਰਸਾਈਕਲ ਸੀਗਾ, ਸਾਈਕਲ ਸੀ ਤੇ ਦੋ, ਤੇ ਇੱਕ ਮੇਰਾ ਕਣਕ ਵਾਲਾ ਡਰਮ ਜਿਹਾ ਸੀਗਾ, ਚਾਲੀ ਪੰਜਾਹ ਮਣ ਕਣਕ ਹੈ, ਕੋਈ ਪੇਟੀਆਂ ਬੂਟੀਆਂ ਸੀ।
ਹੂੰ ਤੇ ਬ- ਬਈ ਕਿਸੇ ਨੇ ਪਹਿਲਾਂ ਸੁਣਵਾਈ ਨਹੀਂ ਕਰੀ ਹੈ ਨਾ, ਬਚਾਅ ਹੋ ਸਕਦਾ ਸੀ ਜੇ ਕੋਈ ਸੁਣਦਾ ਤਾਂ।
ਬਸ ਸਤਾਈ ਤਰੀਕ ਦੀ ਦਿੱਤੀ ਦਿੱਤੀ ਵੀ ਸੀਗੀ ਜਿਹਨੂੰ ਕਿਸੇ ਨੇ ਕੋਈ ਇਹਦੀ ਐਨਓਸੀ ਨਹੀਂ, ਉਹ ਬਿਨਾਂ ਉਵੇਂ ਲਾਇਆ ਪਿਆ ਜੀ।
ਹੂੰ।
ਇਹ ਸਾਰੇ ਨਾਲ ਰਹਿੰਦੇ ਆ, ਹੁਣ ਇਹਦਾ ਤਾਂ ਅਮ, ਅਸਰ ਤਾਂ ਹੈਗਾ ਹੀ ਆ, ਇਹਦਾ ਸਾਈਡ ਇਫੈਕਟ ਤਾਂ ਹੈਗਾ ਹੀ ਆ, ਜਮਾ ਘਰ ਦੇ ਨਾਲ ਲੱਗਿਆ ਹੋਇਆ।
ਆਬਾਦੀ 'ਚ ਪਹਿਲੀ ਗੱਲ ਤਾਂ ਲੱਗ ਹੀ ਨਹੀਂ ਸਕਦਾ ਸੀ ਬਈ ਇਹ।
ਹਾਂ, ਸਾਰੇ ਚਾਰ ਪਿੱਛੇ ਚੁਫੇਰੇ ਘਰ ਹੈ ਜੀ।
ਠੀਕ ਹੈ ਬਈ।